ਬਹੁਤ ਅੱਛਾ ਲੱਗਿਆ। ਕਿੱਥੇ ਤੇ ਮੈਂ ਇੱਥੋਂ ਕੀਰਤਨ ਕਰਦੀ ਗਈ ਸੀ ਤੇ ਆਪ ਜੀ ਇੱਕ ਸਾਹਿਤਕਾਰ ਵਜੋਂ ਮੈਂ ਆਪ ਸਭ ਦੇ ਸਾਹਮਣੇ ਖੜੀ ਹਾਂ, ਜੋ ਇੱਥੇ ਬੁਲਾ ਕੇ ਮੈਨੂੰ ਇੰਨਾ ਇੱਜ਼ਤ ਮਾਨ ਦਿੱਤਾ। ਮੈਂ ਡਾਕਟਰ ਮਾਵੀ ਜੀ ਤੇ ਬਾਹਰ ਗਏ ਦੇ ਨੇ, ਉਹਨਾਂ ਦੀ ਵੀ ਧੰਨਵਾਦੀ ਹਾਂ, ਪਰਮਜੀਤ ਪਰਮਜੀਤ ਦਵਿੰਦਰ ਢਿੱਲੋਂ ਤੇ ਆਪ ਸਭ ਜਿੰਨੇ ਵੀ ਆਰਗੇਨਾਈਜ਼ਰ ਤੇ ਜਿੰਨੇ ਮੈਂਬਰ ਸਾਹਿਬਾਨ ਨੇ, ਮੈਂ ਆਪ ਜੀ ਦੀ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਔਰ ਬਹੁਤ ਵਧੀਆ ਇੱਥੇ ਆ ਕੇ ਲੱਗਿਆ, ਇੰਨਾ ਵੈਲ ਆਰਗੇਨਾਈਜ਼ਡ ਪ੍ਰੋਗਰਾਮ ਹੈ। ਮੈਂ ਬਹੁਤਾ ਤੇ ਕੀ ਕਹਾਂਗੀ, ਬਹੁਤ ਬਹੁਤ ਦਿਲੋਂ ਧੰਨਵਾਦ। ਤੁਸੀਂ ਮੇਰੀ ਕਵਿਤਾ ਸੁਣਾ ਦਿਓ, ਮੈਂ ਟਾਈਮ ਵੇਸਟ ਨਹੀਂ ਕਰਨਾ।
ਕੋਈ ਤੁਸੀਂ ਆਪਣੀ ਵੀ ਇੱਕ ਅੱਧੀ ਸੁਣਾ ਲਓ, ਛੋਟੀ ਜਿਹੀ ਸੁਣਾ ਲਓ, ਜ਼ਰਾ ਸੁਣਾ ਲਓ।
ਤੁਸੀਂ ਆਪਣੀ ਥੋੜੀ ਸੁਣਾ ਦਿਓ, ਮੈਂ ਮੈਂ ਬੋਲਦਾ ਨਹੀਂ ਕੋਈ।
ਛੁੱਟੀਆਂ ਤਾਂ ਘੱਟ ਹੀ ਹੈਗੀਆਂ ਨੇ।
ਮੈਂ ਤਾਂ।
ਸਈਓ ਨੀ ਕੋਈ ਮੋੜ ਲਿਆਵੋ, ਹਾਏ ਨੀ ਕੋਈ ਮੋੜ ਲਿਆਵੋ, ਸਈਓ ਨੀ ਕੋਈ ਮੋੜ ਲਿਆਓ, ਹਾਏ ਨੀ ਕੋਈ ਮੋੜ ਲਿਆਵੋ। ਕਾਹਨੂੰ ਯਾਰੀ ਲਾਉਣੀ ਸੀ ਜੇ ਅੱਧ ਵਾਟੇ ਛੱਡ ਜਾਣਾ ਸੀ, ਕਾਹਨੂੰ ਯਾਰੀ ਲਾਉਣੀ ਸੀ ਜੇ ਅੱਧ ਵਾਟੇ ਛੱਡ ਜਾਣਾ ਸੀ। ਤੇਰੇ ਤੋਂ ਉਮੀਦ ਨਹੀਂ ਸੀ, ਪਿਆਰ ਪਾਈਏ ਤੇ ਤੋੜ ਨਿਭਾਈਏ, ਪਿਆਰ ਪਾਈਏ ਤੇ ਤੋੜ ਨਿਭਾਈਏ, ਛੱਡ ਕੇ ਕਦੇ ਨਾ ਜਾਈਏ ਵੇ। ਸਈਓ ਨੀ ਕੋਈ ਮੋੜ ਲਿਆਵੋ, ਹਾਏ ਨੀ ਕੋਈ ਮੋੜ ਲਿਆਵੋ। ਰੋ ਰੋ ਕਮਲੀ ਹੋ ਗਈ ਹਾਂ ਮੈਂ, ਹੁਣ ਤੇ ਹੰਝੂ ਵੀ ਸੁੱਕ ਗਏ ਨੇ, ਸੁੱਕ ਕੇ ਤੀਲਾ ਹੋ ਗਈ ਹਾਂ ਮੈਂ, ਮੁੱਕ ਚਲੀ ਹੁਣ ਜਿੰਦ ਏ ਮੇਰੀ, ਮੁੱਕ ਚਲੀ ਹੁਣ ਜਿੰਦ ਏ ਮੇਰੀ। ਹੁਣ ਤੇ ਖਬਰਾਂ ਕਰ ਦਿਓ ਕੋਈ, ਸਈਓ ਨੀ ਮੇਰਾ ਮਾਹੀ ਆਵੇ। ਹੁਣ ਤੇ ਖਬਰਾਂ ਕਰ ਦਿਓ ਕੋਈ, ਘਰ ਛੇਤੀ ਮੇਰਾ ਮਾਹੀ ਆਵੇ। ਸਈਓ ਨੀ ਕੋਈ ਮੋੜ ਲਿਆਵੋ, ਹਾਏ ਨੀ ਕੋਈ ਮੋੜ ਲਿਆਵੋ। ਥੁੱਕ ਦਿਓ ਹੁਣ ਆਪਣਾ ਰੋਸਾ, ਆਪਣਿਆਂ ਨਾਲ ਕੈਸਾ ਰੋਸਾ। ਪਿਆਰ ਵਧਾਉਣਾ ਤੇ ਛੁਪ ਜਾਣਾ, ਯਾਰਾ ਤੈਨੂੰ ਨਹੀਂ ਓ ਜੱਚਦਾ, ਯਾਰਾ ਤੈਨੂੰ ਨਹੀਂ ਓ ਜੱਚਦਾ। ਤੇਰੀ ਕਮਲੀ ਹੋ ਕੇ ਫਰਦੀ, ਹੁਣ ਤੇ ਪਿਆਰ ਲਿਆਓ ਨੀ, ਹੁਣ ਤੇ ਵਾਪਸ ਲਿਆਓ ਨੀ।
ਮੈਨੂੰ ਆਪਣਾ ਨੰਬਰ ਦੇ ਦੇਣਾ ਤੇ ਉਹ ਮੈਂ ਫਿਰ ਲੈ ਲਾਂਗੀ ਤੁਹਾਡੇ ਤੋਂ ਪੈਸੇ।
ਸਈਓ ਨੀ ਮੇਰੇ ਮੋੜ ਲਿਆਵੋ, ਹਾਏ ਨੀ ਮੇਰਾ ਮਾਹੀ ਸਈਓ ਮੇਰੇ ਨਾਲ ਰੁੱਸ ਗਿਆ ਏ, ਕੋਈ ਤਾਂ ਉਹਨੂੰ ਮੋੜ ਲਿਆਵੋ। ਧੰਨਵਾਦ ਜੀ, ਬਹੁਤ ਬਹੁਤ ਸ਼ੁਕਰੀਆ ਮੈਡਮ, ਸਮਾਂ ਸਤਿਕਾਰ।
ਪਤਾ ਨਹੀਂ ਕਿਉਂ ਇੱਕ ਦਿਨ ਨਿੱਕਲ ਤੁਰੀ ਮੈਂ ਬਾਹਰ ਤੇ ਜਾ ਪਹੁੰਚੀ ਰਿਸ਼ਤਿਆਂ ਦੇ ਬਾਜ਼ਾਰ ਵਿੱਚ। ਸੋਚਿਆ ਪਤਾ ਕਰਾਂ ਕਿ ਅੱਜ ਕੱਲ੍ਹ ਕਿੱਥੋਂ ਮਿਲਦੀ ਹੈ ਇਨਸਾਨੀਅਤ। ਬਹੁਤ ਭਟਕੀ, ਇਨਸਾਨੀਅਤ ਨਾ ਮਿਲੀ ਕਿਤੋਂ। ਜਿਸ ਨੂੰ ਪੁੱਛਾਂ ਇਹੀ ਜਵਾਬ ਮਿਲੇ, ਜਾ ਬੀਬੀ ਵਾਪਸ ਮੁੜ ਜਾ, ਅੱਜ ਕੱਲ੍ਹ ਲੋਕਾਂ ਦੀਆਂ ਜ਼ਮੀਰਾਂ ਮਰ ਚੁੱਕੀਆਂ ਨੇ ਤੇ ਇਨਸਾਨੀਅਤ ਕਿੱਥੇ ਰਹੀ। ਨਹੀਂ ਮੰਨੀ ਮੈਂ ਤੇ ਤੁਰੀ ਗਈ। ਕੀ ਦੇਖਦੀ ਹਾਂ, ਇੱਕ ਜਗ੍ਹਾ ਬਹੁਤ ਭੀੜ ਸੀ। ਜ਼ਰਾ ਰੁਕ ਗਈ ਮੈਂ, ਦੇਖਿਆ ਮੰਡੀ ਲੱਗੀ ਹੋਈ ਸੀ ਪੈਸਿਆਂ ਦੇ ਬਾਜ਼ਾਰ ਦੀ। ਬੋਲੀ ਲੱਗੀ ਸੀ ਜਿੱਥੇ ਪੈਸੇ ਦੇ ਕੇ ਕਿਤਾਬਾਂ ਲਿਖਣ, ਖਰੀਦਣ ਤੇ ਵੇਚਣ ਵਾਲਿਆਂ ਦੀ। ਦੰਗ ਰਹਿ ਗਈ ਮੈਂ, ਉਹ ਅਹਿਸਾਸ ਵੇਚ ਰਹੇ ਨੇ ਲੋਕ ਆਪਣੇ। ਅਹਿਸਾਸਾਂ ਦੀ ਵੀ ਕਦੇ ਕੀਮਤ ਹੁੰਦੀ ਹੈ ਕੋਈ? ਮਨ ਮਸੋਸ ਰਹਿ ਗਈ ਮੈਂ। ਅੱਗੇ ਤੁਰੀ, ਕੀ ਦੇਖਦੀ ਹਾਂ, ਮਾਨ ਸਨਮਾਨ ਅਹੁਦੇ ਵੀ ਵੇਚੇ ਜਾ ਰਹੇ ਨੇ ਪੈਸੇ ਦੇ ਕੇ, ਚਾਪਲੂਸੀ ਕਰਕੇ, ਸਿਫਾਰਿਸ਼ ਕਰਕੇ। ਇਨਸਾਨ ਦੀ ਆਪਣੀ ਕਾਬਲੀਅਤ ਦੀ ਕੋਈ ਕਦਰ ਹੀ ਨਹੀਂ ਰਹਿ ਗਈ। ਉਹ ਦੁਖੀ ਹੋ ਅੱਗੇ ਵਧੀ ਫਿਰ, ਸ਼ਾਇਦ ਕਿਤੋਂ ਸੱਚਾ ਪਿਆਰ ਮਿਲ ਜਾਏ। ਉਹ ਮੈਂ ਤੇ ਭੁਲੇਖੇ ਵਿੱਚ ਸੀ। ਅੱਜ ਕੱਲ੍ਹ ਕਿਸੇ ਵੀ ਰਿਸ਼ਤੇ ਵਿੱਚ ਸੱਚਾ ਪਿਆਰ ਨਹੀਂ ਰਿਹਾ। ਸਭ ਰਿਸ਼ਤੇ ਨਾਤੇ ਮਤਲਬੀ ਹੋ ਗਏ ਨੇ। ਕਿੱਥੇ ਗਵਾਚ ਗਈ ਇਨਸਾਨੀਅਤ? ਕਿਤੇ ਤੇ ਹੋਏਗੀ। ਤੁਰਦੇ ਤੁਰਦੇ ਜਾ ਪਹੁੰਚੀ ਬਸਤੀ ਇੱਕ ਵਿੱਚ। ਗਰੀਬ ਗੁਰਬੇ ਮਜ਼ਦੂਰ ਰਹਿੰਦੇ ਸਨ ਜਿੱਥੇ। ਮੈਨੂੰ ਦੇਖ ਉਹਨਾਂ ਨੂੰ ਜਿਵੇਂ ਚਾਅ ਹੀ ਚੜ੍ਹ ਗਿਆ ਹੋਏ। ਨਾ ਜਾਣ ਨਾ ਪਹਿਚਾਨ, ਫਿਰ ਵੀ ਇੰਨਾ ਮੋਹ ਤੇ ਸਤਿਕਾਰ। ਵਿੱਚ ਵਿੱਚ ਜਾਵਣ ਉਹ ਮੇਰੇ ਅੱਗੇ ਪਿੱਛੇ। ਮੰਜੇ ਤੇ ਬਿਠਾ ਸੁੱਖ ਸਾਂਦ ਪੁੱਛੀ, ਜੋ ਸਰਦਾ ਬਣਦਾ ਸੀ ਖਾਣ ਪੀਣ ਨੂੰ ਦਿੱਤਾ। ਕਈ ਤਰ੍ਹਾਂ ਦੇ ਸਵਾਲ ਮੈਨੂੰ ਉਹਨਾਂ ਕੀਤੇ ਜਿਨ੍ਹਾਂ ਦੇ ਠੀਕ ਜਵਾਬ ਨਾ ਦੇ ਸਕੀ ਮੈਂ। ਮੂੰਹ ਆਪਣਾ ਛੁਪਾਉਂਦੀ ਫਿਰਾਂ ਮੈਂ ਉਹਨਾਂ ਤੋਂ। ਇੱਕ ਦੂਸਰੇ ਦੇ ਦੁੱਖ ਸੁੱਖ ਵਿੱਚ ਸਾਥ ਦੇਣ ਵਾਲੇ, ਸਾਥ ਨਿਭਾਉਣ ਵਾਲੇ, ਕਿੰਨਾ ਮੋਹ ਪਿਆਰ ਸੀ ਉਹਨਾਂ ਸਭਨਾਂ ਵਿੱਚ, ਕਿਉਂਕਿ ਉਹਨਾਂ ਦੀਆਂ ਜ਼ਮੀਰਾਂ ਮਰੀਆਂ ਹੋਈਆਂ ਨਹੀਂ ਸਨ, ਜਗਦੀਆਂ ਜ਼ਮੀਰਾਂ ਵਾਲੇ ਸਨ ਉਹ ਲੋਕ। ਜਿਸ ਇਨਸਾਨੀਅਤ ਨੂੰ ਮੈਂ ਜਗ੍ਹਾ ਜਗ੍ਹਾ ਤਲਾਸ਼ ਕਰ ਰਹੀ ਸੀ ਰਿਸ਼ਤਿਆਂ ਦੇ ਬਾਜ਼ਾਰ ਵਿੱਚ, ਮਿਲ ਗਈ ਅੱਜ ਉਹ ਮੈਨੂੰ ਗਰੀਬਾਂ ਦੀ ਬਸਤੀ ਵਿੱਚ, ਜਿੱਥੇ ਪਿਆਰ, ਸਤਿਕਾਰ ਤੇ ਸਕੂਨ ਹੀ ਸਕੂਨ ਸੀ। ਧੰਨਵਾਦ ਸਰ। ਇਹ ਮੇਰੀ ਉਹ ਤੀਸਰੀ ਕਿਤਾਬ ਸੀ।
ਬਹੁਤ ਵਧੀਆ।
ਬਹੁਤ।